ਧੰਨ ਵਾਹਿਗੁਰੂ ਸਾਹਿਬ ਜੀ। ਧੰਨ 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 ਜਨ ਆਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ। ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ, ਅੱਜ ਪਾਵਨ ਅਵਤਾਰ ਦਿਹਾੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦਾ ਅੱਜ ਅਵਤਾਰ ਦਿਹਾੜਾ ਹੈ। ਸਤਿਕਾਰਯੋਗ ਇਹਨਾਂ ਦੇ ਪਿਤਾ, ਪਿਤਾ ਭਗਤੂ ਜੀ, ਮਾਤਾ ਜਿਉਣੀ ਜੀ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਪਹੂ ਪਿੰਡ। ਇਹਨਾਂ ਦੇ ਮਾਤਾ ਪਿਤਾ, ਪਿਤਾ ਭਗਤੂ ਜੀ, ਮਾਤਾ ਜਿਉਣੀ ਜੀ। 15 ਸਾਲ ਇਹਨਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ ਹੈ, ਪਰਮਾਤਮਾ ਜੀ ਦਾ ਸਿਮਰਨ ਕੀਤਾ ਹੈ। ਪੈਲੀ ਵੀ ਚੰਗੀ ਸੀ, ਘਰ ਪਰਿਵਾਰ ਵੀ ਇਹਨਾਂ ਦਾ ਚੰਗਾ ਸੀ। ਤਾਂ ਜੇ ਘਰ ਦੇ ਵਿੱਚ ਤੋਟ ਹੈ ਤਾਂ ਬੱਚੇ ਦੀ ਤੋਟ ਹੈ, ਸੰਤਾਨ ਘਰ ਦੇ ਵਿੱਚ ਕੋਈ ਨਹੀਂ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਭਾਈ ਭਗਤੂ ਜੀ ਮੰਨਦੇ ਸੀ, ਉਹਨਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਜਾਂਦੇ ਹੁੰਦੇ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਮਹਾਰਾਜ ਜੀ ਤਖਤ ਤੇ ਵਿਰਾਜਮਾਨ ਹੋਏ, ਉਹਨਾਂ ਦੇ ਕੋਲ ਜਾਂਦੇ ਰਹੇ। ਰੱਬ ਤੇ ਉਡੀਕਾਂ ਨੇ ਕਿ ਸਾਡੇ ਘਰ ਨੂੰ ਵੀ ਸਤਿਗੁਰੂ ਕਦੋਂ ਨਿਵਾਜਣਗੇ, ਕਦੋਂ ਰਹਿਮਤਾਂ ਬਰਸਾਉਣਗੇ ਕਿ ਅਸੀਂ ਵੀ ਕਹਿ ਸਕਾਂਗੇ ਕਿ ਰੱਬ ਨੇ ਸਾਡੇ ਘਰ ਦੇ ਵਿੱਚ ਧੀ ਦਿੱਤੀ ਹੈ, ਪੁੱਤਰ ਦਿੱਤਾ ਹੈ, ਸੰਤਾਨ ਦਿੱਤੀ ਹੈ। ਇਨਸਾਨ ਦੇ ਕੋਲ ਹਰ ਇੱਕ ਚੀਜ਼ ਹੋਵੇ, ਐਸ਼ੋ ਆਰਾਮ ਦੀ ਜ਼ਿੰਦਗੀ ਹੋਵੇ, ਮਾਇਆ ਹੋਵੇ, ਤਾਂ ਇਹ ਫਿੱਕੀ ਲੱਗਦੀ ਹੈ ਤਾਂ ਜਦੋਂ ਘਰ ਦੇ ਵਿੱਚ ਸੰਤਾਨ ਨਾ ਹੋਵੇ। ਹੁਣ ਜਿਹੜੇ ਭਗਤੂ ਜੀ ਨੇ ਰੱਬ ਦੀ ਬੰਦਗੀ ਕਰਦੇ ਨੇ, ਇਤਨਾ ਵਿਸ਼ਵਾਸ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਤੇ ਇਹਨਾਂ ਨੂੰ, ਦੋਵੇਂ ਜੀਆਂ ਨੂੰ, ਜਿਉਣੀ ਜੀ ਨੂੰ ਵੀ। ਕੋਈ ਕਹਿੰਦਾ ਫਲਾਣੇ ਸਾਧ ਦੇ ਕੋਲ ਚੱਲੀਏ, ਕੋਈ ਕਹਿੰਦਾ ਆਪਾਂ ਤਾਗੇ ਤਵੀਤ ਕਰ ਲਈਏ, ਕੋਈ ਕਹਿੰਦਾ ਏਦਾਂ ਜਲ ਧਾਰੇ ਕਰ ਲਈਏ, ਏਦਾਂ ਸਾਧੂ ਮਹਾਤਮਾ ਰਹਿੰਦੇ ਨੇ। ਬੜਿਆਂ ਨੇ ਕਿਹਾ, ਪਰ ਮਾਤਾ ਜਿਉਣੀ ਭਾਈ ਭਗਤੂ ਜੀ ਨੇ ਕਦੇ ਵੀ ਕਿਸੇ ਗੱਲ ਦੇ ਵੱਲ, ਕਿਸੇ ਦੇ ਵੱਲ ਧਿਆਨ ਨਹੀਂ ਕੀਤਾ, ਭਾਵੇਂ ਆਪਣੇ ਸੀ, ਭਾਵੇਂ ਰਿਸ਼ਤੇਦਾਰ ਸੀ, ਭਾਵੇਂ ਆਂਢ ਗੁਆਂਢ ਦੇ ਸੀ। ਇਹਨਾਂ ਨੂੰ ਕਹਿੰਦੇ ਰਹੇ, 15 ਸਾਲ ਕਹਿੰਦੇ ਰਹੇ। 15 ਸਾਲ ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਦੇ ਨਾਲ ਜੁੜੇ ਨੇ। ਕਹਿੰਦੇ ਜਦੋਂ ਨਿਵਾਜਣਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਨਿਵਾਜਣਗੇ, ਜਦੋਂ ਨਿਵਾਜਣਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਿਵਾਜਣਗੇ, ਸਾਨੂੰ ਉਸ ਦਰ ਤੋਂ ਦਾਤ ਚਾਹੀਦੀ ਹੈ। ਤਾਂ ਹੁਣ ਜਦੋਂ ਪੈਲੀ ਦੇ ਵਿੱਚ ਕੰਮਕਾਰ ਕਰਦੇ ਨੇ, ਪੈਲੀ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਜਿਹੜਾ ਕੋਹਲੂ ਪੀੜਦੇ ਸੀ, ਜਿਸ ਤਰ੍ਹਾਂ ਗੰਨਾ ਪੀੜਿਆ ਜਾਂਦਾ, ਉਹ ਲਾਇਆ ਹੋਇਆ ਸੀ ਆਪਣੀ ਪੈਲੀ ਦੇ ਵਿੱਚ। ਪੈਲੀ ਵੀ ਇਹਨਾਂ ਦੀ ਚੰਗੀ ਸੀ, ਖੂਹ ਵੀ ਇਹਨਾਂ ਦੀ ਪੈਲੀ ਦੇ ਵਿੱਚ ਸੀ। ਜ਼ਮੀਨ ਨੂੰ, ਪੈਲੀ ਨੂੰ ਪਾਣੀ ਲਾਉਣਾ ਉੱਥੋਂ ਲਾਇਆ ਜਾਂਦਾ ਸੀ, ਘਰ ਪਰਿਵਾਰ ਦੇ ਲਈ ਪਾਣੀ ਚਾਹੀਦਾ ਸੀ ਤਾਂ ਉੱਥੋਂ ਲੈ ਕੇ ਆਉਂਦੇ ਸੀ ਪਹੂ ਪਿੰਡ ਦੇ। ਤਾਂ ਹੁਣ ਜਦੋਂ ਕਾਮੇ ਨੇ, ਇੱਕ ਦੋ ਨਹੀਂ, ਕਈ ਕਾਮੇ ਇਹਨਾਂ ਦੀ ਪੈਲੀ ਦੇ ਵਿੱਚ ਕੰਮ ਕਰਦੇ ਸੀ। ਕੋਹਲੂ ਪੀੜਨਾ, ਗੰਨਿਆਂ ਨੂੰ ਨੇੜੇ ਲੈ ਕੇ ਆਉਣਾ, ਉਹਨਾਂ ਨੂੰ ਪੀੜਨਾ, ਤਾਂ ਕਾਮੇ ਕੰਮ ਕਰਦੇ ਸੀ। ਤਾਂ ਹੁਣ ਕਈ ਵਾਰ ਇਹਨਾਂ ਦੀ ਰਾਤ ਰਾਤ ਹੀ ਬਤੀਤ ਹੋ ਜਾਂਦੀ ਭਾਈ ਭਗਤੂ ਜੀ ਦੀ, ਬੰਦਗੀ ਕਰਦੇ ਰਹਿੰਦੇ, ਪਰਮਾਤਮਾ ਦਾ ਸਿਮਰਨ ਕਰਦੇ ਰਹਿੰਦੇ। ਤਾਂ ਜਦੋਂ ਕਾਮੇ ਨੇ ਲਾਜ਼ਮੀ ਉਹਨਾਂ ਨੇ ਆਪਣੇ ਸਮੇਂ ਦੇ ਨਾਲ ਘਰ ਜਾਣਾ ਅਤੇ ਸਮੇਂ ਦੇ ਨਾਲ ਉਹਨਾਂ ਨੇ ਕੰਮ ਤੇ ਆਉਣਾ। ਤਾਂ ਇਹਨਾਂ ਨੇ ਜਿਸ ਤਰ੍ਹਾਂ ਪੱਠੇ ਵੱਢਣੇ ਨੇ ਮੱਝਾਂ ਗਾਵਾਂ ਦੇ ਲਈ, ਉਹ ਵੀ ਕਰ ਲੈਂਦੇ ਸੀ ਜਲਦੀ। ਤਾਂ ਹੁਣ ਜਦੋਂ ਉਡੀਕ ਕਰਦੇ ਨੇ ਕਿ ਜੇ ਘਰ ਦੇ ਵਿੱਚ ਮੇਰਾ ਪੁੱਤਰ ਹੁੰਦਾ ਤਾਂ ਮੈਨੂੰ ਕਿਸੇ ਕਾਮੇ ਦੀ ਉਡੀਕ ਨਾ ਹੁੰਦੀ, ਤਾਂ ਮੈਂ ਗੱਡਾ ਲੱਦਦਾ, ਆਪਣੇ ਪੁੱਤਰ ਨੂੰ ਕਹਿੰਦਾ ਜਾਂ ਆਪਣੇ ਪੁੱਤਰ ਦੇ ਨਾਲ ਮੈਂ ਜਾਂਦਾ, ਮੇਰਾ ਪੁੱਤਰ ਉਰੇ ਹੁੰਦਾ ਤਾਂ ਮੈਨੂੰ ਕਿਸੇ ਗੱਲ ਦੀ ਜ਼ਰੂਰਤ ਹੀ ਨਹੀਂ ਸੀ, ਮੇਰੇ ਪੁੱਤਰ ਨੇ ਅੱਗੇ ਅੱਗੇ ਕਰਨਾ ਸੀ। ਤਾਂ ਫਿਰ ਜਦੋਂ ਇਕੱਲੇ ਹੁੰਦੇ ਤਾਂ ਮਨ ਦੇ ਵਿੱਚ ਬੜਾ ਵੈਰਾਗ ਆਉਂਦਾ। ਫਿਰ ਆਪਣੇ ਘਰ ਵਾਲੀ ਜਿਉਣੀ ਨੂੰ ਜਾ ਕੇ ਦੱਸਣਾ ਕਿ ਭਗਵਾਨ ਨੇ, ਆਪਾਂ ਕਹਿ ਤਾਂ ਦਿੰਨੇ ਆ ਕਿ ਰੱਬ ਤੇ ਉਡੀਕ ਕਰਨੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਰਹਿਮਤਾਂ ਵਰਸਾਉਣਗੇ, ਉੱਥੇ ਚਲੇ ਤਾਂ ਜਾਂਦੇ ਆ, ਕਦੇ ਹਿੰਮਤ ਤਾਂ ਪਈ ਨਹੀਂ ਕਿ ਦਾਤਾ ਜੀ ਸਾਡੀ ਝੋਲੀ ਹਜੇ ਸੱਖਣੀ ਹੈ। ਗੱਡੇ ਭਰ ਭਰ ਕੇ ਘਿਓ ਦੇ, ਅਨਾਜ ਦੇ ਲੈ ਕੇ ਜਾਂਦੇ ਹੁੰਦੇ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਭਾਈ ਭਗਤੂ ਜੀ।
ਕਿਉਂਕਿ ਪ੍ਰੇਮ ਬੜਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਇਹਨਾਂ ਦਾ, ਸੰਗਤਾਂ ਦੇ ਨਾਲ ਵੀ ਬੜਾ ਪ੍ਰੇਮ ਸੀ। ਤਾਂ ਇਤਨਾ ਕੋਈ ਰਾਜਾ ਮਹਾਰਾਜਾ ਨਹੀਂ ਦਾਨ ਕਰਦਾ ਸੀ ਜਿੰਨਾ ਇਹ ਭਾਈ ਭਗਤੂ ਜੀ ਕਰਦੇ ਸੀ। ਪਰ ਹਿੰਮਤ ਕਦੇ ਨਹੀਂ ਪਈ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਕਿ ਅਸੀਂ ਹਜੇ ਸੱਖਣੇ ਆ, ਸਾਡੀ ਝੋਲੀ ਸੱਖਣੀ ਹੈ, ਦਾਤਾ ਜੀ ਰਹਿਮਤ ਕਰੋ। ਘਰ ਆ ਕੇ ਜਦੋਂ ਗੱਲ ਕਰਦਾ ਹੈ ਭਗਤੂ ਉਦਾਸ ਚਿਹਰੇ ਦੇ ਨਾਲ ਅਤੇ ਆਪਣੀ ਘਰਵਾਲੀ ਨੂੰ ਕਹਿੰਦਾ, ਭਗਵਾਨੇ, ਕਿ ਐਦਾਂ ਅੱਜ ਮਨ ਦੇ ਵਿੱਚ ਬੜੀ ਉਦਾਸੀ ਛਾਈ ਹੈ, ਤਾਂ ਜੇ ਸਾਡੇ ਘਰ ਦੇ ਵਿੱਚ ਰੱਬ ਪੁੱਤਰ ਦੇਵੇ, ਸਾਡੇ ਘਰ ਦੇ ਵਿੱਚ ਵੀ ਸੰਤਾਨ ਹੋਵੇ। ਘਰ ਵਾਲੀ ਕਹਿੰਦੀ ਹੈ, ਸਵਾਮੀ ਜੀ ਆਪਾਂ ਜਾਣੇ ਆ, ਦਾਤ ਉਹ ਤਾਂ ਨਿਵਾਜਦੇ ਨੇ। ਜਿਸ ਤਰ੍ਹਾਂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅੰਮ੍ਰਿਤਸਰ ਦਾ ਡਿਸਟ੍ਰਿਕਟ ਦੇ ਵਿੱਚ ਗਏ ਸੀ, ਅੰਮ੍ਰਿਤਸਰ ਦੇ ਲਾਗੇ ਹੀ ਹੈ ਪਿੰਡ। ਤਾਂ ਜਦੋਂ ਉੱਥੇ ਗਏ ਨੇ, ਉੱਥੇ ਦੀ ਸੁਲੱਖਣੀ ਮਾਤਾ ਇੱਕ ਪੁੱਤਰ ਮੰਗਦੀ ਸੀ, ਸੱਤ ਦੇ ਨਾਲ ਉਹਨੂੰ ਨਿਵਾਜਿਆ। ਤਾਂ ਜਿਉਣੀ ਕਹਿੰਦੀ ਹੈ, ਉੱਥੇ ਘਾਟ ਕੋਈ ਚੀਜ਼ ਦੀ ਘਾਟ ਨਹੀਂ ਹੈ, ਉੱਥੇ ਜਾ ਕੇ ਤੁਹਾਡੇ ਕੋਲ ਜੱਕ ਆ ਜਾਂਦੀ ਹੈ, ਮੇਰੇ ਕੋਲ ਜੱਕ ਆ ਜਾਂਦੀ ਹੈ, ਕਿਉਂਕਿ ਪੁੱਤਰ ਦੀ ਦਾਤ, ਸੰਤਾਨ ਦੀ ਜਾਤ ਜਿਹੜੀ ਹੁੰਦੀ ਹੈ, ਉਹ ਸਾਡੀ ਉਮਰ ਲੰਘ ਗਈ ਹੈ, ਸਮਾਂ ਲੰਘ ਗਿਆ ਹੈ, ਤਾਂ ਹੁਣ ਸ਼ਰਮ ਮਹਿਸੂਸ ਹੁੰਦੀ ਹੈ। ਤਾਂ ਜਿਉਣੀ ਕਹਿਣ ਲੱਗੀ ਕਿ ਸਵਾਮੀ ਜੀ, ਜੇ ਉੱਥੇ ਜਾ ਕੇ ਮੰਗਾਂਗੇ ਨਹੀਂ ਤਾਂ ਫਿਰ ਦਾਤ ਕਿਵੇਂ ਮੰਗੀ? ਉਹ ਤਾਂ ਪੁਕਾਰ ਪੁਕਾਰ ਕੇ ਕਹਿੰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਮੰਗੀਏ ਤਾਂ ਸਹੀ ਉਹਨਾਂ ਦੇ ਕੋਲੋਂ ਜਾ ਕੇ। ਤਾਂ ਜਦੋਂ ਇਦਾਂ ਕਹਿੰਦੇ ਤਾਂ ਫਿਰ ਉਦੋਂ ਵਿਸ਼ਵਾਸ ਕਰਦੇ, ਕਹਿੰਦੇ ਨਹੀਂ, ਜਦੋਂ ਨਿਵਾਜਣਗੇ ਆਪਣੇ ਰਹਿਮਤਾਂ ਕਰਨਗੇ। ਘਰ ਦੇ ਵਿੱਚ ਇਦਾਂ ਉਦਾਸੀ ਛਾ ਜਾਂਦੀ ਸੀ, ਭਾਵੇਂ ਹਰ ਇੱਕ ਚੀਜ਼ ਹੈ ਘਰ ਦੇ ਵਿੱਚ, ਪਰ ਜਦੋਂ ਇਦਾਂ ਗੱਲ ਚੱਲਦੀ ਹੈ ਨਾ ਆਪਣੇ ਬੱਚਿਆਂ ਦੀ, ਪਰਿਵਾਰ ਦੀ, ਤਾਂ ਉਦੋਂ ਫਿਰ ਨਮੋਸ਼ੀ ਛਾ ਜਾਂਦੀ ਸੀ, ਖਾਣਾ ਪੀਣਾ ਇਦਾਂ ਕਈ ਵਾਰ ਰਹਿ ਜਾਂਦਾ ਸੀ। ਸਮਾਂ ਜਿਨ੍ਹਾਂ ਦੇ ਨਾਲ ਇਦਾਂ ਹੰਢਾਇਆ ਜਾਂਦਾ ਹੈ ਨਾ, ਉਹਨਾਂ ਨੂੰ ਪਤਾ ਹੁੰਦਾ ਹੈ। ਜਿਸ ਤਨ ਲੱਗੀਆਂ ਸੋ ਤਨ ਜਾਣੈ, ਕੌਣ ਜਾਣੈ ਪੀਰ ਪਰਾਈ, ਕੋਈ ਨਹੀਂ ਜਾਣਦਾ। ਬੱਚਿਆਂ ਦੀ ਪੀੜ ਕੀ ਹੁੰਦੀ ਹੈ, ਇਹ ਬੱਚਿਆਂ ਵਾਲਿਆਂ ਨੂੰ ਪਤਾ ਹੈ। ਜਿਹਦੇ ਕੋਲ ਬੱਚੇ ਨਹੀਂ ਨੇ ਤਾਂ ਉਹਨਾਂ ਦੀ ਪੀੜ, ਉਹਨਾਂ ਦਾ ਦਰਦ ਕੀ ਹੈ, ਤਾਂ ਉਹਨਾਂ ਨੂੰ ਪਤਾ ਹੈ ਜਿਨ੍ਹਾਂ ਦੇ ਕੋਲ ਬੱਚੇ ਨਹੀਂ। ਇਹ ਰੱਬ ਦੀਆਂ ਦਾਤਾਂ ਨੇ। ਤਾਂ ਹੁਣ ਉਹ ਕਹਿੰਦੇ ਨੇ ਰੱਬ ਨੇ ਸਾਰਿਆਂ ਨੂੰ ਨਿਵਾਜਿਆ, ਸਾਨੂੰ ਕਿਉਂ ਸੱਖਣਾ ਰੱਖਿਆ? ਪੁੱਤਰ ਨਹੀਂ ਦੇਣਾ, ਧੀ ਏ ਦੇ ਦੇ ਸਾਨੂੰ। ਬੜੇ ਰੱਬ ਦੇ ਤਰਲੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਰਲੇ ਕਰਦੇ। ਤਾਂ ਸਬੱਬ ਬਣਿਆ, 15 ਸਾਲਾਂ ਬਾਅਦ ਅੱਜ ਫੇਰ ਉਹੀ ਆਪਣੇ ਖੇਤ ਪੈਲੀ ਦੇ ਵਿੱਚ ਕੰਮਕਾਰ, ਕਾਮੇ ਆਪਣੇ ਘਰ ਨੂੰ ਗਏ ਨੇ, ਇਹ ਬੈਠ ਗਏ ਨੇ ਆਪਣੇ ਉੱਥੇ ਹੀ। ਸਾਰੀ ਰਾਤ ਇਦਾਂ ਹੀ ਲੰਘ ਗਈ, ਉਹੀ ਉਡੀਕ ਕਿ ਰੱਬ ਜੀ ਕਦੋਂ ਰਹਿਮਤਾਂ ਕਰਨਗੇ, ਕਦੋਂ ਕਿਰਪਾ ਹੋਵੇਗੀ ਗੁਰੂ ਤੇਗ ਬਹਾਦਰ ਮਹਾਰਾਜ ਜੀ। ਸਾਨੂੰ ਵੀ ਸਾਡੇ ਘਰ ਦੇ ਵਿੱਚ ਮੈਨੂੰ ਵੀ ਕੋਈ ਅੱਬਾ ਕਹੇਗਾ, ਮੈਨੂੰ ਵੀ ਕੋਈ ਪਿਤਾ ਕਹੇਗਾ, ਕਦੋਂ ਸੀਨਾ ਠੰਡਾ ਹੋਵੇਗਾ ਜਦੋਂ ਮੈਨੂੰ ਮੇਰਾ ਪੁੱਤਰ ਬੁਲਾਵੇਗਾ, ਮੇਰੇ ਮੋਢੇ ਨਾਲ ਮੋਢਾ ਜੋੜ ਕੇ ਚੱਲੇਗਾ। ਕਾਹਦਾ ਰਾਤ ਦਿਨ ਮਰਦੇ ਆ, ਇਹ ਤਾਮ ਸ਼ਾਮ ਕਾਹਦੇ ਲਈ ਹੈ? ਪੁੱਤਰਾਂ ਦੇ ਲਈ, ਪਰਿਵਾਰ ਦੇ ਲਈ ਕੀਤਾ ਜਾਂਦਾ। ਹੁਣ ਘਰ ਦੇ ਵਿੱਚ ਸੰਤਾਨ ਹੈ, ਨਾ ਪੁੱਤਰ ਸੀ ਨਾ ਧੀ ਸੀ, ਨਮੋਸ਼ੀ ਛਾ ਜਾਂਦੀ ਸੀ ਸਾਰੀ ਸਾਰੀ ਰਾਤ। ਫਿਰ ਇਦਾਂ ਬੈਰਾਗ ਦੇ ਵਿੱਚ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਯਾਦ ਦੇ ਵਿੱਚ ਲੰਘਾਉਂਦੇ। ਤਾਂ ਅੱਜ ਵੀ ਇਦਾਂ ਹੀ ਸਾਰੀ ਰਾਤ ਲੰਘੀ। ਅੰਮ੍ਰਿਤ ਵੇਲਾ ਹੋਇਆ, ਸੋਚਦੇ ਆ ਕਾਮੇ ਆਉਣਗੇ, ਫਿਰ ਜਾ ਕੇ ਕਿਤੇ ਮਨ ਉਧਰ ਨੂੰ ਲੱਗੇਗਾ, ਉਹ ਕੰਮ ਕਰਨਗੇ, ਧਿਆਨ ਉਧਰ ਲੱਗੇਗਾ। ਪਰ ਅੱਜ ਵੀ ਇਦਾਂ ਹੀ ਲੰਘੀ ਸਾਰੀ ਰਾਤ। ਅੰਮ੍ਰਿਤ ਵੇਲਾ ਹੋਇਆ, ਰੱਬ ਦਾ ਸਬੱਬ ਇਤਿਹਾਸਕਾਰ ਲਿਖਦੇ ਨੇ ਕਿ ਚਿੱਟਾ ਚੋਲਾ ਪਾਇਆ, ਚਿੱਟਾ ਜਾਮਾ ਪਾਇਆ, ਚਿੱਟੀ ਪਗੜੀ ਬੰਨ੍ਹੀ, ਤਾਂ ਇਹਨਾਂ ਦੇ ਖੂਹ ਤੇ ਪਹੁੰਚ ਗਿਆ ਕੋਈ ਰੱਬ ਦਾ ਪਿਆਰਾ। ਜਦੋਂ ਪਹੁੰਚਿਆ ਨੇ, ਉਹਨੇ ਜਾ ਕੇ ਰਾਮ ਰਾਮ, ਰਾਮ ਸਲਾਮ ਵੱਲੋਂ ਸਾਂਝੀ ਕੀਤੀ, ਫਤਿਹ ਸਾਂਝੀ ਕੀਤੀ, ਤਾਂ ਉਹਨਾਂ ਨੇ ਬੜਾ ਆਪਣਾ ਆਸਣ ਝਾੜਿਆ, ਉੱਤੇ ਚਾਦਰ ਵਿਛਾਈ, ਕਦੇ ਕੰਬਲ ਕਦੇ ਚਾਦਰ, ਇਦਾਂ ਉਹ ਖਿਦਮਤ ਕਰਨ ਲੱਗੇ ਨੇ ਭਗਤੂ ਜੀ। ਬੜਾ ਸੋਹਣੇ ਢੰਗ ਦੇ ਨਾਲ ਵਹਾਇਆ ਪਾਣੀ, ਜਲ ਪਾਣੀ ਦੀ ਸੇਵਾ ਕੀਤੀ ਅਤੇ ਉਹਨਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਗਏ ਕਿ ਸਾਧੂ ਮਹਾਤਮਾ ਜੀ ਅੱਜ ਪਹਿਲੀ ਵਾਰ ਸਾਡੀ ਪੈਲੀ ਦੇ ਵਿੱਚ ਆਏ ਨੇ ਜਾਂ ਸਾਡੇ ਘਰ ਆਏ ਨੇ। ਦੋਵੇਂ ਹੱਥ ਜੋੜ ਕੇ ਬਹਿ ਗਏ। ਗੱਲਾਂ ਬਾਤਾਂ ਕਰ ਰਹੇ ਸੀ, ਇਤਨੇ ਪਰਿਵਾਰ ਦੀਆਂ ਗੱਲਾਂ ਚੱਲਦੀਆਂ ਸੀ, ਤਾਂ ਇਤਨੇ ਨੂੰ ਜਿਉਣੀ ਵੀ ਪ੍ਰਸ਼ਾਦਾ ਪਾਣੀ ਲੈ ਕੇ ਆ ਗਈ। ਪ੍ਰਸ਼ਾਦਾ ਪਾਣੀ ਲੈ ਕੇ ਆਈ ਤਾਂ ਉਹਨਾਂ ਨੇ ਪੁੱਛਿਆ, ਮਹਾਤਮਾ ਜੀ ਪ੍ਰਸ਼ਾਦਾ ਛਕੋ। ਉਹ ਕਹਿੰਦੇ, ਮੈਂ ਤੁਹਾਡੇ ਮੋਟਰ ਤੇ ਇੱਥੇ ਪੈਲੀ ਦੇ ਵਿੱਚ ਪ੍ਰਸ਼ਾਦਾ ਹੀ ਛਕਣ ਆਇਆ। ਪ੍ਰਸ਼ਾਦਾ ਛਕਣ ਲੱਗੇ ਨੇ, ਗੱਲਾਂ ਚੱਲ ਪਈਆਂ ਪਰਿਵਾਰ ਦੀਆਂ। ਕਹਿੰਦੇ, ਤੁਹਾਡੇ ਕਾਮੇ ਨਹੀਂ ਆਏ? ਇਹ ਕੰਮ ਕਾਰ ਕਰਨਾ, ਵੇਲਣਾ ਸ਼ੁਰੂ ਕਰਨਾ, ਇਹ ਗੰਨੇ ਦਾ ਕੰਮ ਸ਼ੁਰੂ ਕਰਨਾ, ਆਇਆ ਨਹੀਂ? ਕਹਿੰਦੇ ਨਹੀਂ ਆਏ। ਕਹਿੰਦੇ, ਤੁਹਾਡੇ ਖੂਹ ਤੇ ਵੀ ਰੌਣਕ ਨਹੀਂ ਲੱਗਦੀ, ਤੁਹਾਡੇ ਬੱਚੇ ਕਿੱਥੇ ਨੇ? ਇਤਨੀ ਗੱਲ ਕਹਿਣ ਦੇ ਸੀ, ਜਿਹੜਾ ਜਿਉਣੀ ਸੀ ਭੁੱਬਾਂ ਮਾਰ ਮਾਰ ਕੇ ਰੋਣਾ ਸ਼ੁਰੂ ਕੀਤਾ। ਜਦੋਂ ਉਹਨਾਂ ਨੇ ਬੱਚੇ ਦਾ ਨਾਂ ਲਿਆ ਨਾ ਕਿ ਤੁਹਾਡੇ ਬੱਚੇ ਕਿੱਥੇ ਨੇ, ਭੁੱਬਾਂ ਮਾਰ ਕੇ ਰੋਣ ਲੱਗ ਪਈ। ਤਾਂ ਉਹ ਮਹਾਤਮਾ ਜੀ ਕਹਿੰਦੇ ਨੇ ਕਿ ਭੈਣ ਮੇਰੀ, ਮੈਂ ਤੁਹਾਨੂੰ ਬੱਚਿਆਂ ਬਾਰੇ ਪੁੱਛਿਆ ਕਿ ਤੁਹਾਡੇ ਬੱਚੇ ਕਿੱਥੇ ਨੇ? ਘਰ ਦੀ ਰੌਣਕ ਬੱਚੇ ਨੇ ਅਤੇ ਇਹ ਸਾਰਿਆਂ ਦੀ ਰੌਣਕ ਬੱਚੇ ਹੀ ਨੇ, ਤਾਂ ਤੁਹਾਡੇ ਬੱਚਿਆਂ ਬਾਰੇ ਮੈਂ ਪੁੱਛਿਆ ਕਿੱਥੇ ਨੇ ਤੁਹਾਡੇ ਬੱਚੇ? ਤਾਂ ਕਹਿੰਦੇ ਤੁਸੀਂ ਭੁੱਬਾਂ ਮਾਰ ਕੇ ਰੋਣ ਲੱਗੇ ਹੋ। ਤਾਂ ਜਦੋਂ ਦੱਸ ਰਿਹਾ, ਹੁਣ ਭਗਤੂ ਦੱਸਦਾ ਹੈ, ਦੱਸਦਾ ਦੱਸਦਾ ਉਹ ਵੀ ਰੋਣ ਲੱਗਾ।
ਕਹਿੰਦਾ ਰੱਬ ਨੇ ਬਹੁਤ ਕੁਝ ਸਾਨੂੰ ਦਿੱਤਾ ਹੈ, ਕਿਸੇ ਗੱਲ ਦੀ ਤੋਟ ਨਹੀਂ ਰੱਖੀ, ਪਰ ਜਦੋਂ ਇੱਥੇ ਗੱਲ ਆ ਜਾਂਦੀ ਹੈ ਨਾ ਰੌਣਕ ਤੇ, ਤਾਂ ਇੱਥੇ ਆ ਕੇ ਰੱਬ ਨੇ ਸਭ ਤੋਂ ਵੱਡੀ ਤੋਟ ਰੱਖੀ ਹੈ ਸਾਡੇ ਘਰ। ਗਿਲਾ ਸ਼ਿਕਵਾ ਨਹੀਂ ਹੈ ਕੋਈ ਰੱਬ ਦੇ ਨਾਲ, ਪਰ ਜਦੋਂ ਦੂਜਿਆਂ ਨੂੰ ਵੇਖਦਾ, ਜਦੋਂ ਇਦਾਂ ਤੁਸੀਂ ਸੁਭਾਵਿਕ ਹੀ ਵਚਨ ਕੀਤਾ, ਪਰ ਇਹ ਜਿਉਣੀ ਦੇ ਹਿਰਦੇ ਤੱਕ ਧੂ ਕੇ ਲੈ ਗਿਆ ਤੁਹਾਡਾ ਵਚਨ। ਤੁਸੀਂ ਤਾਂ ਸੁਭਾਵਿਕ ਹੀ ਪੁੱਛਿਆ, ਪਰ ਇਹ ਧਾਹਾਂ ਮਾਰ ਮਾਰ ਕੇ ਰੋਣ ਲੱਗ ਪਈ, ਸਾਡੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਹੈ। ਤਾਂ ਜਦੋਂ ਉਹਨਾਂ ਨੇ ਖਿਦਮਤ ਕੀਤੀ, ਜਿਹੜੀ ਸੇਵਾ ਕੀਤੀ ਸੀ, ਤਾਂ ਉਹ ਮਹਾਤਮਾ ਜਿਹੜੇ ਆਏ ਸੀ, ਤਾਂ ਉਹਨਾਂ ਨੇ ਵਚਨ ਕੀਤਾ, ਕਹਿੰਦੇ ਤੁਹਾਡੇ ਘਰ ਦੇ ਵਿੱਚ ਇਦਾਂ ਦਾ ਮਹਾਬਲੀ ਯੋਧਾ ਪੈਦਾ ਹੋਵੇਗਾ ਜਿਹੜਾ ਤੁਹਾਡੀ ਕੁਲ ਨੂੰ ਰਹਿੰਦੀ ਦੁਨੀਆ ਤੱਕ ਸੁਰਜੀਤ ਕਰ ਜਾਏਗਾ। ਐਦਾਂ ਦਾ ਤੁਹਾਡਾ ਦੀਪ ਆਵੇਗਾ ਤੁਹਾਡੇ ਘਰ ਦੇ ਵਿੱਚ, ਐਦਾਂ ਚਾਨਣਾ ਮਨਾਰਾ ਹੋ ਜਾਏਗਾ ਤੁਹਾਡਾ, ਰਹਿੰਦੀ ਦੁਨੀਆ ਤੱਕ ਤੁਹਾਡੀ ਕੁਲਾਂ ਨੂੰ ਦੁਨੀਆ ਯਾਦ ਕਰੇਗੀ। ਬਚਨ ਜਦੋਂ ਇਦਾਂ ਕੀਤੇ ਮਹਾਤਮਾ ਨੇ, ਉਸ ਜਿਉਣੀ ਨੂੰ ਚਾਅ ਚੜ੍ਹਿਆ ਕਿ ਮਹਾਤਮਾ ਦੇ ਵਚਨ ਅਟਲ ਨੇ। ਤਾਂ ਉਹਨਾਂ ਨੇ ਬੜੀ ਖਿਦਮਤ ਕੀਤੀ। ਖਿਦਮਤ ਕਰਦੇ ਆ ਕਾਮੇ ਆਏ ਨੇ, ਉਹ ਘਰ ਦੇ ਵਿੱਚ ਸੀ, ਮੰਨ ਲਓ ਉੱਥੇ ਪੈਲੀ ਤੇ ਖੂਹ ਤੇ ਬੈਠੇ ਸੀ, ਕਾਮੇ ਆਏ ਨੇ, ਥੋੜਾ ਕਾਮਿਆਂ ਦੇ ਵੱਲ ਧਿਆਨ ਹੋਇਆ, ਕੰਮ ਇਦਾਂ ਕਰੋ, ਇਦਾਂ ਕਰੋ। ਇਤਨੇ ਨੂੰ ਜਦੋਂ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਮਾਂ ਦਾ ਵੀ ਧਿਆਨ ਥੋੜਾ ਉਧਰ ਹੋਇਆ, ਤਾਂ ਜਦੋਂ ਉਹ ਤੋਂ ਬਾਅਦ ਕੁਝ ਮਿੰਟਾਂ ਬਾਅਦ ਵੇਖਦੇ ਨੇ ਸਾਧੂ ਮਹਾਤਮਾ ਆਪਣੇ ਆਸਣ ਤੇ ਨਹੀਂ। ਕਹਿੰਦੇ ਆਪਣੇ ਆਸਣ ਤੇ ਨਹੀਂ, ਹੁਣ ਲੱਭਦੇ ਨੇ ਸਾਧੂ ਮਹਾਤਮਾ ਜੀ ਕਿੱਧਰ ਗਏ ਨੇ, ਘਰ ਦੇ ਵਿੱਚ ਲੈ ਕੇ ਜਾਈਏ। ਜਿਸ ਤਰ੍ਹਾਂ ਹੁੰਦਾ ਨਾ ਕਿ ਉਹਨਾਂ ਨੇ ਵਚਨ ਕੀਤਾ, ਮੈਂ ਉਹਨਾਂ ਨੂੰ ਪਗੜੀ ਦੇਵਾਂ, ਮੈਂ ਉਹਨਾਂ ਨੂੰ ਕੱਪੜੇ ਦੇਵਾਂ, ਮੈਂ ਉਹਨਾਂ ਨੂੰ ਜੁੱਤੀ ਦੇਵਾਂ, ਘਰ ਦੇ ਵਿੱਚ ਲਿਜਾ ਕੇ ਹੋਰ ਉਹਨਾਂ ਦੀ ਮੈਂ ਖਿਦਮਤ ਕਰਾਂ। ਬੜਾ ਸੋਹਣਾ ਉਹਨਾਂ ਨੇ ਵਚਨ ਕੀਤਾ, ਮੇਰੀ ਝੋਲੀ ਦੇ ਵਿੱਚ ਅੱਜ ਵਚਨ ਪਿਆ, ਤਾਂ ਮੈਂ ਉਹਨਾਂ ਦੀ ਖਿਦਮਤ ਕਰਾਂ ਘਰ ਦੇ ਵਿੱਚ ਜਾ ਕੇ। ਜਿਉਣੀ ਕਹਿੰਦੀ ਆ ਮੈਂ ਉਹਨਾਂ ਨੂੰ ਕੱਪੜਾ ਲੀੜਾ ਦੇਵਾਂ, ਮਾਇਆ ਦੇਵਾਂ, ਕੁਝ ਜਸ਼ਨ ਮਾਇਆ ਭੇਟਾ ਕਰਾਂ ਉਹਨਾਂ ਨੂੰ, ਇਤਨੇ ਘੀ ਸ਼ੱਕਰ ਉਹਨਾਂ ਦੇ ਮੂੰਹ ਦੇ ਵਿੱਚ ਪਾਵਾਂ। ਉਹਨਾਂ ਨੇ ਮੇਰੇ ਲਈ ਇਦਾਂ ਸ਼ਬਦ ਬੋਲੇ ਨੇ, ਵਚਨ ਕੀਤੇ ਨੇ। ਤਾਂ ਜਦੋਂ ਲੱਭਦੇ ਨੇ, ਨਹੀਂ ਲੱਭੇ ਨੇ, ਪਰ ਉਹਨਾਂ ਨੂੰ ਚਾਅ ਇਤਨਾ ਚੜ ਗਿਆ। ਤਾਂ ਉਹ ਤੋਂ ਬਾਅਦ ਸੰਗਤ ਜੀ ਸਮਾਂ ਆਇਆ, ਮੰਨ ਲਓ 1682 ਦੇ ਵਿੱਚ ਇਤਿਹਾਸਕਾਰ ਲਿਖਦੇ ਨੇ, ਘਰ ਦੇ ਵਿੱਚ ਮੰਨ ਲਓ ਸਾਲ ਬਾਅਦ ਹੀ ਕਹੀਏ ਉਹਨਾਂ ਦੇ ਘਰ ਜਨਮ ਲਿਆ, ਬੱਚੇ ਦਾ ਨਾਂ ਰੱਖਿਆ ਗਿਆ ਦੀਪ ਸਿੰਘ। ਦੀਪ, ਜਦੋਂ ਦੀਪ ਨਾਂ ਰੱਖਿਆ, ਕਿਉਂਕਿ ਪਹਿਲਾਂ ਭਗਤੂ ਆ, ਜਿਉਣੀ ਹੈ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹ ਦਰ ਨੂੰ ਮੰਨਦੇ ਸੀ। ਤਾਂ ਸਮਾਂ ਲੰਘਦਾ ਗਿਆ, ਲੰਘਦੇ ਲੰਘਦੇ ਕਦੋਂ 17-18 ਸਾਲਾਂ ਦੇ ਹੋਏ। ਮੰਨ ਲਓ ਘਰ ਦੇ ਵਿੱਚ ਹਰ ਇੱਕ ਚੀਜ਼ ਸੀ, ਦੁੱਧ ਬਾਅਦ ਚੰਗਾ ਸੀ, ਘਿਓ ਚੰਗਾ ਸੀ, ਪੈਲੀ ਸੀ ਨਾ ਚੰਗੀ, ਤਾਂ ਉਹ ਕਦੋਂ ਦਿਨਾਂ ਦੇ ਵਿੱਚ ਹੀ ਪੁੱਤਰ ਨੂੰ ਜਵਾਨ ਕੀਤਾ ਇਹਨਾਂ ਨੇ।
ਹੁਣ ਪੁੱਤਰ ਚੱਗਾ, ਉੱਚਾ ਲੰਮਾ ਕੱਦ, ਛਾਤੀ ਚੌੜੀ ਅਤੇ ਮੁੱਛ ਫੁੱਟ ਗੱਭਰੂ ਜਦੋਂ ਇਹ ਹੋਏ ਨੇ ਬਾਬਾ ਦੀਪ ਸਿੰਘ ਜੀ, ਤਾਂ ਘਰ ਦੇ ਵਿੱਚ ਬੜਾ ਚਾਅ ਹੈ, ਇਕਲੌਤੇ ਪੁੱਤਰ ਨੇ। ਹੁਣ ਜਿਤਨਾ ਪੈਲੀ ਦਾ ਕੰਮ ਹੈ ਸਾਰਾ ਇਹਨਾਂ ਨੇ ਕਰਨਾ। ਪਿਤਾ ਨੂੰ ਹੁਣ ਕੋਈ ਜ਼ਰੂਰਤ ਨਹੀਂ ਪੈਂਦੀ ਕਹਿਣ ਦੀ, ਕਾਮਿਆਂ ਨੂੰ। ਉਹਨੂੰ ਕਹਿੰਦੇ ਨੇ ਜਦੋਂ ਤੁਹਾਡਾ ਦਿਲ ਕਰਦਾ ਉਦੋਂ ਆ ਜਾਓ, ਜਿਤਨੀ ਤੁਹਾਡੀ ਮਾਇਆ ਹੈ ਮਾਇਆ ਆਪਦੀ ਲਿਜਾਂਦੇ ਰਹੋ। ਕਾਮਿਆਂ ਨੂੰ ਇਤਨੀ ਖੁੱਲ੍ਹ ਦੇ ਦਿੱਤੀ ਭਾਈ ਭਗਤੂ ਨੇ, ਕਿਉਂਕਿ ਚਾਅ ਬੜਾ ਚੜ੍ਹਿਆ, ਮੇਰਾ ਪੁੱਤਰ ਹੁਣ ਮੇਰੇ ਮੋਢਿਆਂ ਤੇ ਹੀ ਆ ਗਿਆ। 17 18 ਸਾਲਾਂ ਦੇ ਹੋਏ ਨੇ, 17 18 ਦੇ। ਹੁਣ ਸਬੱਬ ਬਣਿਆ ਕਦੋਂ ਹੈ? 17 ਸਾਲਾਂ ਬਾਅਦ ਸਬੱਬ ਬਣਿਆ ਜਾਣ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ। ਵੈਸੇ ਇਤਿਹਾਸ ਤਾਂ ਕਾਫੀ ਲੰਮਾ ਚੌੜਾ ਸੰਗਤ ਜੀ, ਸਮਾਂ ਆਪਣੇ ਕੋਲ ਇਤਨਾ ਨਹੀਂ ਹੈ। ਤਾਂ ਜਦੋਂ ਸਬੱਬ ਬਣਿਆ ਨਾ ਉੱਥੇ ਜਾਣ ਦਾ, ਬਾਬਾ ਦੀਪ ਸਿੰਘ ਜੀ ਨੇ ਸੁਣਿਆ ਕਿ ਉੱਥੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ, ਹੁਣ ਫਿਰ ਛਕਾ ਰਹੇ ਨੇ, ਕਿਉਂਕਿ ਵਿਸਾਖੀ ਤੇ ਹੀ ਉੱਥੇ ਅੰਮ੍ਰਿਤ ਛਕਾਇਆ ਜਾਂਦਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਵੱਲੋਂ। ਤਾਂ ਕਹਿੰਦੇ ਹੁਣ ਫੇਰ ਵਿਸਾਖੀ ਵਾਲੇ ਦਿਨ ਅੰਮ੍ਰਿਤ ਸੰਚਾਰ ਹੋਣਾ ਹੈ। ਬਾਬਾ ਦੀਪ ਸਿੰਘ ਜੀ ਨੇ ਮਨ ਬਣਾਇਆ, ਕਹਿੰਦੇ ਮੈਂ ਜਾਣਾ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗੱਲ ਕੀਤੀ, ਕਹਿੰਦੇ ਚਲੋ ਚੱਲੀਏ ਆਪਾਂ। ਕਾਫੀ ਮਿੱਤਰ ਇਕੱਠੇ ਹੋਏ ਨੇ ਹਾਣੀ ਇਹਨਾਂ ਦੇ, ਤਾਂ ਇਹਨਾਂ ਨੇ ਵੀ ਮਨ ਬਣਾ ਲਿਆ। ਘਰ ਆ ਕੇ ਆਪਣੀ ਮਾਂ ਨੂੰ ਕਿਹਾ, ਜਿਉਣੀ ਨੂੰ ਕਿਹਾ, ਪਿਓ ਨੂੰ ਕਿਹਾ, ਭਗਤੂ ਨੂੰ, ਕਹਿੰਦੇ ਜੇ ਤੁਹਾਡੀ ਆਗਿਆ ਹੋਵੇ ਮੈਂ ਅਨੰਦਪੁਰ ਸਾਹਿਬ ਜਾਣਾ ਚਾਹੁੰਦਾ। ਕੀ ਕਰਨਾ ਪੁੱਤਰ ਜੀ? ਕਹਿੰਦੇ ਮੈਂ ਅੰਮ੍ਰਿਤ ਛਕਣਾ। ਹੁਣ ਇਹ ਦੂਜੀ ਵਾਰ ਮਾਂ ਬਾਪ ਦਾ ਕੋਈ ਟਿਕਾਣਾ ਨਹੀਂ ਖੁਸ਼ੀ ਦਾ, ਕਿ ਅਸੀਂ ਚਾਹੁੰਦੇ ਸੀ ਸਾਡੇ ਪੁੱਤਰ ਨੂੰ ਅੰਮ੍ਰਿਤ ਛਕਾਈਏ, ਗੁਰੂ ਦੇ ਲੜ ਲਾਈਏ, ਪਰ ਸਾਡਾ ਪੁੱਤਰ ਤਾਂ ਆਪਣੇ ਆਪ ਕਹਿ ਰਿਹਾ ਧੰਨ ਭਾਗ ਨੇ ਸਾਡੇ, ਕਿਉਂਕਿ ਕੇਸ ਤਾਂ ਉਹਨਾਂ ਦੇ ਪਹਿਲਾਂ ਹੀ ਰੱਖੇ ਨੇ ਕਿ ਧੰਨ ਭਾਗ ਨੇ ਸਾਡੇ। ਮੰਨ ਲਓ ਪਿਤਾ ਨੇ ਇਤਨੇ ਚਾਵਾਂ ਦੇ ਨਾਲ ਆਪਣੇ ਪੁੱਤਰ ਨੂੰ ਗਲਵੱਕੜੀ ਦੇ ਵਿੱਚ ਲਿਆ, ਮਾਂ ਨੇ ਲਿਆ, ਤਾਂ ਸਮਾਂ ਸ਼ੁਰੂ ਹੋਇਆ ਇਹਨਾਂ ਦਾ। ਉਦੋਂ ਦਿਨ ਰਹਿੰਦੇ ਸੀ, ਇਹਨਾਂ ਨੇ ਆਪਣੇ ਬਸਤਰ ਜਿਹੜੇ ਨੇ ਨਵੇਂ ਸਿਲਾ ਲਏ ਅਤੇ ਨਾਲ ਜਿਹੜਾ ਰਾਸ਼ਨ ਪਾਣੀ ਲੈ ਲਿਆ। ਉਸ ਸਮੇਂ ਕਹਿੰਦੇ ਗੱਡਾ ਭਰਿਆ ਇਹਨਾਂ ਨੇ, ਗੱਡੇ ਪਹਿਲਾਂ ਵੀ ਜਾਂਦੇ ਸੀ ਇਹਨਾਂ ਦੇ, ਪਰ ਗੱਡਾ ਭਰਿਆ ਇਹਨਾਂ ਨੇ ਘਿਓ ਦਾ, ਸ਼ੱਕਰ ਦਾ, ਗੁੜ ਦਾ, ਅਨਾਜ ਦਾ, ਬੋਰੀਆਂ ਭਰ ਭਰ ਕੇ ਇਹਨਾਂ ਨੇ ਗੱਡਿਆਂ ਦੇ ਵਿੱਚ ਰੱਖੀਆਂ। ਆਪਣੇ ਪੁੱਤਰ ਨੂੰ ਘੋੜਾ ਦਿੱਤਾ ਸੀ ਕਿ ਤੁਸੀਂ ਪੁੱਤਰ ਘੋੜੇ ਤੇ ਚੱਲੋ। ਇੱਦਾਂ ਤਿਆਰੀ ਹੋਈ ਹੈ ਸਾਰੀ। ਜਦੋਂ ਤਿਆਰੀ ਹੋਈ ਅਨੰਦਪੁਰ ਸਾਹਿਬ ਤਕਰੀਬਨ ਉਸ ਸਮੇਂ 5 ਦਿਨ ਲੱਗੇ ਨੇ ਇਹਨਾਂ ਨੂੰ ਰਸਤੇ ਵਿੱਚ ਮੰਨ ਲਓ ਠਹਿਰਦੇ ਆ। ਪੰਜਵੇਂ ਦਿਨ ਜਦੋਂ ਉੱਥੇ ਪਹੁੰਚੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਸਣ ਤੇ ਬੈਠੇ ਨੇ, ਸੰਗਤਾਂ ਦੇ ਨਾਲ ਗੱਲਬਾਤ ਕਰਦੇ ਨੇ। ਇਹਨਾਂ ਨੇ ਜਾ ਕੇ ਮੱਥਾ ਟੇਕਿਆ। ਨੌਜਵਾਨ ਇਹਨਾਂ ਦੀ ਉਮਰ ਹੈ 18 ਕੁ ਸਾਲ ਦੀ, ਦੱਸਦੇ ਨੇ ਇਤਿਹਾਸਕਾਰ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦੀਦਾਰੇ ਕੀਤੇ ਨੇ ਤਾਂ ਟਿਕਟਕੀ ਦੇ ਨਾਲ ਦੇਖਣ ਲੱਗੇ ਨੇ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੁੱਛਣੇ, ਜਵਾਨਾ ਕੀ ਨਾਂ ਹੈ ਤੇਰਾ? ਕਹਿੰਦੇ ਮੇਰਾ ਨਾਂ ਦੀਪ ਹੈ। ਕਿੱਥੋਂ ਆਇਆ? ਪਾਹੁਲ ਪਿੰਡ ਤੋਂ ਆਇਆ। ਤੁਹਾਡੇ ਮਾਤਾ ਪਿਤਾ ਭਗਤੂ ਜੀ ਨੇੜੇ ਆਏ, ਮਾਤਾ ਜਿਉਣੀ ਜੀ ਨੇੜੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਾਣਦੇ ਸੀ ਇਹਨਾਂ ਦੇ ਮਾਤਾ ਪਿਤਾ ਨੂੰ, ਕਿਉਂਕਿ ਗੱਡਿਆਂ ਦੇ ਗੱਡੇ ਅਨਾਜ ਦਾ ਲੈ ਕੇ ਜਾਂਦੇ ਸੀ। ਤਾਂ ਉਹਨਾਂ ਨੇ ਬੜਾ ਸ਼ੁਕਰਾਨਾ ਕੀਤਾ, ਕਹਿੰਦੇ ਧੰਨ ਭਾਗ ਤੁਹਾਡੇ ਪਿਤਾ ਜੀ ਦੇ, ਇਸ ਦਰ ਤੇ ਆ ਕੇ ਖਿਦਮਤ ਕਰਦੇ ਰਹੇ, ਤਾਂ ਉਹ ਖਿਦਮਤ ਨੇ ਸਾਨੂੰ ਤਾਰ ਦਿੱਤਾ ਹੈ। ਸਾਡੇ ਘਰ ਦੇ ਵਿੱਚ ਇਸ ਪੁੱਤਰ ਨੇ ਜਨਮ ਲਿਆ। ਜਦੋਂ ਦਾ ਇਹ ਪੁੱਤਰ ਨੇ ਜਨਮ ਲਿਆ ਨਾ, ਸਾਡੇ ਪਿੰਡ ਦੇ ਵਾਰੇ ਨਿਆਰੇ ਹੋ ਗਏ ਨੇ। ਸਾਨੂੰ ਜ਼ਰੂਰਤ ਨਹੀਂ ਪੈਂਦੀ ਕਿਸੇ ਨੂੰ ਅਨਾਜ ਦੀ। ਇਹ ਮੇਰਾ ਪੁੱਤਰ ਘਰ ਦੇ ਵਿੱਚੋਂ ਬੋਰੀਆਂ ਲੈ ਕੇ ਜਾਂਦਾ ਤਾਂ ਜਿਸ ਲੋੜਵੰਦ ਦੇ ਘਰ ਆਪ ਦੇ ਕੇ ਆਉਂਦਾ। ਸਾਨੂੰ ਜ਼ਰੂਰਤ ਨਹੀਂ ਪੈਂਦੀ ਕਹਿਣ ਦੀ। ਨਾ ਅਸੀਂ ਆਪਣੇ ਪੁੱਤਰ ਨੂੰ ਕਦੇ ਵਰਜਿਆ ਹੈ। ਰੱਬ ਨੇ ਇਤਨੀ ਵੱਡੀ ਰਹਿਮਤ ਕੀਤੀ ਹੈ, ਜਿਤਨਾ ਮੇਰਾ ਪੁੱਤਰ ਅਨਾਜ ਵੰਡਦਾ, ਉਹ ਤੋਂ ਦੁੱਗਣਾ ਰੱਬ ਸਾਨੂੰ ਦਿੰਦਾ। ਇਹ ਰੱਬ ਨੇ ਬੜੀ ਕਿਰਪਾ ਕੀਤੀ ਹੈ ਸਾਡੇ ਤੇ, ਤੁਸੀਂ ਸਾਡੇ ਤੇ ਕਿਰਪਾ ਕੀਤੀ ਹੈ, ਰਹਿਮਤ ਵਰਸੀ ਹੈ। ਤਾਂ ਜਦੋਂ ਇੱਦਾਂ ਗੱਲਬਾਤ ਹੋਈ, ਮੰਨ ਲਓ ਖੰਡੇ ਬਾਟੇ ਦੀ ਦੂਜੇ ਦਿਨ ਤਿਆਰ ਹੋਇਆ, ਇਹਨਾਂ ਨੇ ਛਕਿਆ। ਜਦੋਂ ਛਕਿਆ, ਭਗਤੂ ਨੂੰ ਭਗਤ ਸਿੰਘ ਨਾਂ ਰੱਖਿਆ ਗਿਆ, ਜਿਉਣੀ ਦਾ ਜੀਵਨ ਸਿੰਘ, ਜੀਵਨ ਕੌਰ ਨਾਂ ਰੱਖਿਆ ਗਿਆ, ਦੀਪ ਦਾ ਨਾਂ ਰੱਖਿਆ ਗਿਆ ਦੀਪ ਸਿੰਘ। ਤਾਂ ਜਦੋਂ ਇਹਨਾਂ ਦਾ ਨਾਂ ਰੱਖਿਆ ਗਿਆ, ਉਸ ਸਮੇਂ ਇਹਨਾਂ ਨੇ ਤੁਰ ਫਿਰ ਕੇ ਵੇਖ ਲਿਆ, ਘੋੜਸਵਾਰੀ ਸਿਖਾਈ ਜਾ ਰਹੀ ਸੀ ਉਹਨਾਂ ਨੂੰ, ਸ਼ਾਸਤਰ ਵਿੱਦਿਆ ਸਿਖਾਈ ਜਾ ਰਹੀ ਸੀ, ਗੁਰ ਵਿੱਦਿਆ ਸਿਖਾਈ ਜਾ ਰਹੀ ਸੀ, ਗੁਰਬਾਣੀ ਸਿਖਾਈ ਜਾ ਰਹੀ ਸੀ, ਗੁਰਮੁਖੀ। ਤਾਂ ਜਦੋਂ ਇਹਨਾਂ ਨੇ ਵੇਖਿਆ ਹੈ ਤੁਰ ਫਿਰ ਕੇ, ਤਾਂ ਇਹਨਾਂ ਨੇ ਮਨ ਬਣਾ ਲਿਆ। ਮਾਤਾ ਪਿਤਾ ਦੇ ਨਾਲ ਗੱਲ ਕੀਤੀ, ਕਹਿੰਦੇ ਮਾਂ ਪਿਤਾ ਜੀ, ਮੈਂ ਕਹਿੰਦੇ ਹੁਣ ਇੱਥੇ ਰਹਿਣਾ ਚਾਹੁੰਦਾ, ਆਹ ਸ਼ਾਸਤਰ ਵਿੱਦਿਆ, ਇਹ ਗੁਰ ਵਿੱਦਿਆ ਕਹਿੰਦੇ ਮੈਂ ਇਹਨਾਂ ਤੋਂ ਲੈਣਾ ਚਾਹੁੰਦਾ। ਮਾਂ ਨੂੰ ਪਿਤਾ ਨੂੰ ਬੜਾ ਚਾਅ ਚੜ੍ਹਿਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨਾਲ ਗੱਲ ਕੀਤੀ, ਕਹਿੰਦੇ ਸਾਡਾ ਪੁੱਤਰ ਤੁਹਾਡੇ ਕੋਲ ਇੱਥੇ ਰਹਿਣਾ ਚਾਹੁੰਦਾ ਹੈ, ਤੁਸੀਂ ਆਗਿਆ ਦੇਵੋ ਤਾਂ ਅਸੀਂ ਆਪਣੇ ਪੁੱਤਰ ਨੂੰ ਇੱਥੇ ਗੁਰ ਵਿੱਦਿਆ ਸਿਖਾਉਣਾ ਚਾਹੁੰਦੇ ਹਾਂ। ਉੱਥੇ ਰਹੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ। 18 ਸਾਲ ਦੀ ਉਦੋਂ ਉਹਨਾਂ ਦੀ ਉਮਰ ਸੀ। ਉੱਥੇ ਜਾ ਕੇ ਮਤਲਬ ਖਿਦਮਤ ਕੀਤੀ ਹੈ, ਸੇਵਾ ਕੀਤੀ ਬਾਬਾ ਦੀਪ ਸਿੰਘ ਜੀ ਨੇ। ਉਸ ਤੋਂ ਬਾਅਦ ਜਿਹੜੀ ਉਹ ਉਹਨਾਂ ਦੇ ਅੰਦਰ ਸਪਿਰਿਟ ਆਈ, ਉਹਨਾਂ ਦੇ ਅੰਦਰ ਗੁਰਬਾਣੀ ਦੀ ਉਹਨਾਂ ਨੇ ਸੰਥਿਆ ਲਈ ਹੈ, ਅਭਿਆਸ ਇਤਨਾ ਹੋਇਆ ਗੁਰਬਾਣੀ ਦਾ, ਉਹਨਾਂ ਨੇ ਗੁਰਬਾਣੀ ਲਿਖਣੀ, ਗੁਰਬਾਣੀ ਪੜ੍ਹਨੀ ਅਤੇ ਚਾਰ ਉਲੱਥੇ ਉਹਨਾਂ ਨੇ ਕੀਤੇ ਸੀ ਬਾਬਾ ਦੀਪ ਸਿੰਘ ਜੀ ਨੇ, ਜਿਹੜੇ ਦਮਦਮਾ ਸਾਹਿਬ ਦੀ ਧਰਤੀ ਤੇ। ਅਤੇ ਐਦਾਂ ਦਾ ਸੂਰਬੀਰ ਯੋਧਾ ਇੱਕੋ ਹੀ ਹੈ ਸਿੱਖ ਪੰਥ ਦੇ ਵਿੱਚ ਕਿ ਜਿਨ੍ਹਾਂ ਨੇ ਮੰਨ ਲਓ ਗਰਦਨ ਨਹੀਂ ਹੈ, ਸਿਰ ਆਪਣੇ ਹੱਥ ਤੇ ਹਥੇਲੀ ਤੇ ਚੁੱਕ ਕੇ, ਜਿਸ ਤਰ੍ਹਾਂ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ, ਖੇਟ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਪਰਫੈਕਟ ਜਿਹੜਾ ਗੁਰਬਾਣੀ ਦੀਆਂ ਪੰਕਤੀਆਂ ਦੀ ਇਹਨਾਂ ਨੇ ਉਦਾਹਰਣ ਦਿੱਤੀ ਹੈ ਨਾ, ਪ੍ਰੈਕਟੀਕਲ ਹੈ ਜਿਹੜਾ ਉਹ ਗੁਰਬਾਣੀ, ਉਹ ਇਹਨਾਂ ਤੇ ਹੈ ਬਾਬਾ ਦੀਪ ਸਿੰਘ ਜੀ ਦੇ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਹਿੰਮਤ ਉਹਨਾਂ ਨੇ ਛੱਡੀ ਨਹੀਂ, ਆਪਣੇ ਸੀਸ ਨੂੰ ਆਪਣੇ ਨੂੰ ਤਲੀ ਤੇ ਰੱਖ ਕੇ ਕਿਵੇਂ ਸਵਾ ਸ਼ੇਰ ਦਾ ਖੰਡਾ ਵਾਰਦੇ ਜਾਂਦੇ ਨੇ। ਕਿਉਂਕਿ ਚੱਲੇ ਸੀ ਲਕੀਰ ਖਿੱਚ ਕੇ, ਕਹਿੰਦੇ ਭਾਈ ਆਹ ਲਕੀਰ ਖਿੱਚੀ ਹੈ, ਹੁਣ ਜਾਂ ਤਾਂ ਆਰ ਹੈ ਜਾਂ ਪਾਰ ਹੈ। ਜਿਹੜਾ ਉੱਥੇ ਸੀਸ ਨੂੰ ਤਲੀ ਤੇ ਰੱਖੇਗਾ, ਉਹ ਲਕੀਰ ਨੂੰ ਪਾਰ ਹੋਇਓ, ਨਹੀਂ ਤਾਂ ਬਾਕੀ ਚਲੇ ਜਾਓ। ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਸੀ, ਤਾਂ ਉਹ ਲਕੀਰ ਤੇ ਖੜੇ ਸੀ ਬਾਬਾ ਦੀਪ ਸਿੰਘ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਮੰਨ ਲਓ ਜਿਹੜੀ ਸ਼ਹੀਦੀ ਹੈ ਉਸ ਜੰਗ ਦੇ ਵਿੱਚ ਗੁਰੂ ਬਾਬਾ ਦੀਪ ਸਿੰਘ ਜੀ ਨੇ ਜੋ ਪਾਈ ਹੈ, ਕਿਆ ਉਹਨਾਂ ਨੇ ਮੰਨ ਲਓ ਖੰਡਾ ਚਲਾਇਆ ਬਾਬਾ ਦੀਪ ਸਿੰਘ ਜੀ ਨੇ। ਉਹ ਬਾਬਾ ਦੀਪ ਸਿੰਘ ਜੀ ਜਿਹੜੇ ਜਿਨ੍ਹਾਂ ਨੂੰ ਧੰਨ ਧੰਨ ਆਖਿਆ ਜਾਂਦਾ ਹੈ, ਜਿਨ੍ਹਾਂ ਨੂੰ ਅਮਰ ਸ਼ਹੀਦ ਆਖਿਆ ਜਾਂਦਾ ਹੈ, ਉਹਨਾਂ ਦਾ ਅੱਜ ਅਵਤਾਰ ਦਿਹਾੜਾ ਹੈ ਜੀ। ਸਰਬੱਤ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।